ਦੋਸਤੋ, ਇਹ ਪਾਈਪ ਦੇ ਵਿੱਚੋਂ ਜਿਹੜਾ ਤੁਸੀਂ ਪਾਣੀ ਨਿਕਲਦਾ ਦੇਖ ਰਹੇ ਹੋ, ਇਹ ਬਿਨਾਂ ਕਿਸੇ ਮੋਟਰ ਦੇ, ਬਿਨਾਂ ਕਿਸੇ ਟੁੱਲੂ ਪੰਪ ਜਾਂ ਬਿਨਾਂ ਕਿਸੇ ਕਰੰਟ ਦੇ, ਬਿਨਾਂ ਕਿਸੇ ਯੰਤਰ ਦੇ ਆਪਣੇ ਆਪ ਪਾਣੀ ਨਿਕਲ ਰਿਹਾ। ਕਿਵੇਂ ਨਿਕਲ ਰਿਹਾ ਹੈ, ਇਹ ਤੁਸੀਂ ਦੇਖੋ। ਇਸ ਤੋਂ ਪਰੇ ਸਤਲੁਜ ਦਰਿਆ ਹੈ। ਇਹ ਸਾਹਮਣੇ ਤੁਹਾਨੂੰ ਸਤਲੁਜ ਦਰਿਆ ਦਾ ਬੰਨ੍ਹ ਨਜ਼ਰ ਆ ਰਿਹਾ। ਇਸ ਤੋਂ ਪਰੇ ਸਤਲੁਜ ਦਰਿਆ ਪੂਰਾ ਜੋਬਨ ਤੇ, ਪੂਰਾ ਪ੍ਰੈਸ਼ਰ ਦੇ ਨਾਲ ਪਾਣੀ ਜਾ ਰਿਹਾ, ਬਹੁਤ ਜ਼ਿਆਦਾ ਪਾਣੀ ਜਾ ਰਿਹਾ। ਦੇਖੋ, ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ, ਦਰਿਆ ਦੇ ਵਿੱਚ ਪਾਣੀ ਇੰਨਾ ਜ਼ਿਆਦਾ, ਦਬਾਅ ਇੰਨਾ ਕਿ ਉਹਦਾ ਇਫੈਕਟ ਆਸ-ਪਾਸ ਦੇ ਖੇਤਰ ਦੇ ਵਿੱਚ ਦਿਖ ਰਿਹਾ। ਇਹ ਜਿਹੜਾ ਪਾਣੀ ਧਰਤੀ ਦੇ ਵਿੱਚ ਜਿਹੜਾ ਇਹ ਬੋਰ ਕੀਤਾ ਹੋਇਆ ਸੀ, ਬੋਰ ਦੇ ਵਿੱਚੋਂ ਪਾਣੀ ਜਿਹੜਾ ਪ੍ਰੈਸ਼ਰ ਦੇ ਨਾਲ ਆਪਣੇ ਆਪ ਦੇਖੋ ਨਿਕਲ ਰਿਹਾ, ਆਪਣੇ ਆਪ ਨਿਕਲ ਰਿਹਾ ਪਾਣੀ। ਇਹ ਪਰੇ ਸਤਲੁਜ ਦਰਿਆ ਦਾ ਜਿਹੜਾ ਹੈਗਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਕਿ ਉਹਦੇ ਚਲਦੇ ਇਹ ਆਪਣੇ ਆਪ ਦੇਖੋ ਪਾਣੀ ਥੱਲੋਂ ਸਿਮ ਕੇ ਆ ਰਿਹਾ। ਤੇ ਇਹ ਬੋਰ ਜਿਹੜਾ ਡੂੰਘਾ ਬੋਰ ਕੀਤਾ ਹੋਇਆ ਸੀ, ਉਹਦੇ ਵਿੱਚ ਪ੍ਰੈਸ਼ਰ ਨਾਲ ਪਾਣੀ ਜਿਹੜਾ ਹੈ, ਆਪਣੇ ਆਪ ਬਾਹਰ ਆਈ ਜਾਂਦਾ ਹੈ। ਉਧਰ ਸਤਲੁਜ ਦਰਿਆ ਦਾ ਜਿਹੜਾ ਤੁਸੀਂ ਦੇਖ ਰਹੇ ਹੋ, ਦੂਰ ਦੂਰ ਤੱਕ ਕਾਫੀ ਜ਼ਿਆਦਾ ਪਾਣੀ ਫੈਲਿਆ ਹੋਇਆ। ਆਸ-ਪਾਸ ਜਿਹੜਾ ਨਾ ਤੁਸੀਂ ਦੇਖੋਗੇ ਕਾਫੀ ਜ਼ਿਆਦਾ ਪਾਣੀ ਫੈਲਿਆ। ਇੱਥੋਂ ਬੰਨ੍ਹ ਜਿਹੜਾ ਕਮਜ਼ੋਰ ਵੀ ਹੋ ਰਿਹਾ। ਤਾਂ ਇਹ ਜਿਹੜੇ ਆਪਣੇ ਨੌਜਵਾਨ, ਜਿਹੜੀ ਯੂਥ ਜਨਰੇਸ਼ਨ, ਇਹ ਇੱਥੇ ਅੱਜ ਸੇਵਾ ਵੀ ਕਰ ਰਹੀ ਹੈ। ਅਸੀਂ ਵੀ ਆਏ ਸੀਗੇ ਸੇਵਾ ਕਰਨ ਦੇ ਲਈ। ਤਾਂ ਆਹ ਦੇਖੋ ਤੁਸੀਂ ਸਤਲੁਜ ਦਰਿਆ ਕਿੱਦਾਂ ਠਾਠਾਂ ਮਾਰ ਰਿਹਾ। ਬਸ ਇਹੀ ਪਰਮਾਤਮਾ ਦੇ ਅੱਗੇ ਦੁਆ ਬੇਨਤੀ ਕਰੋ ਕਿ ਜਲਦ ਤੋਂ ਜਲਦ ਜਿਹੜਾ ਹੈ ਹਾਲਾਤ ਨਾਰਮਲ ਹੋਣ ਤੇ ਸਭ ਠੀਕ ਠਾਕ ਹੋ ਜੇ।